ਵੱਡੇ ਆਏ ਇੰਜੀਨੀਅਰ, ਐਵੇਂ ਗੱਪ ਮਾਰੀ ਜਾਂਦਾ। ਮਿਸਤਰੀ ਕਹਿੰਦਾ ਮੈਂ ਉਨਾਹਠ ਗਿਆਰਾਂ ਨੂੰ ਫੋਰ ਬਾਈ ਫੋਰ ਕਰਤਾ, ਜਦ ਕਿ ਗੱਲ ਇਹ ਹੈ ਕਿ ਪੂਰੀ ਦੁਨੀਆ ਤੇ ਅੱਜ ਤੱਕ ਇੱਕ ਵੀ ਉਨਾਹਠ ਗਿਆਰਾਂ ਫੋਰ ਬਾਈ ਫੋਰ ਹੋਇਆ ਨਹੀਂਗਾ। ਜਿੰਨੇ ਵੀ ਖੜੇ ਆ, ਕੋਈ ਨਹੀਂ ਹੋਇਆ, ਕਿਸੇ ਇੰਜੀਨੀਅਰ ਤੋਂ, ਕਿਸੇ ਮਿਸਤਰੀ ਤੋਂ, ਕਿਸੇ ਮਕੈਨਿਕ ਤੋਂ ਨਹੀਂ ਹੋਇਆ।
ਆ ਜਾ, ਆ ਜਾ, ਆ ਜਾ, ਮੈਂ ਦੱਸਦਾ।
ਆਹ ਬਾਈ ਕਹਿੰਦਾ ਫੋਰ ਬਾਈ ਫੋਰ ਕੀਤਾ, ਤੁਸੀਂ ਸਟਿੱਕਰ ਵੀ ਲਾਈ ਬੈਠੇ ਆ ਬਿਨਾਂ ਗੱਲੋਂ।
ਕੌਣ ਕਹਿੰਦਾ ਯਾਰ ਤੈਨੂੰ?
ਤੁਸੀਂ ਯਾਰ ਸਟਿੱਕਰ ਲਾਈ ਬੈਠਾ, ਪਹਿਲਾਂ ਮੈਕ ਲਾ ਲਾ ਪਹਿਲਾਂ ਤਾਂ।
ਨਹੀਂ ਨਹੀਂ ਨਹੀਂ, ਕੌਣ ਕੌਣ ਕਹਿੰਦਾ ਤੈਨੂੰ ਯਾਰ?
ਆਹ ਤੁਸੀਂ ਸਟਿੱਕਰ ਨਹੀਂ ਲਾਏ ਤੇ ਉਨਾਹਠ ਗਿਆਰਾਂ ਫੋਰ ਬਾਈ ਫੋਰ ਨਹੀਂ ਹੋਇਆ ਇਦੋਂ ਪਹਿਲਾਂ, ਇਦੋਂ ਪਹਿਲਾਂ ਇੱਕ ਵੀ ਨਹੀਂ ਹੋਇਆ।
ਨਹੀਂ ਨਹੀਂ, ਕੌਣ ਕਹਿੰਦਾ ਤੈਨੂੰ ਪਹਿਲਾਂ ਫੋਰ ਬਾਈ ਫੋਰ ਹੋਇਆ ਨਹੀਂ? ਕੌਣ ਕਹਿੰਦਾ ਤੈਨੂੰ? ਆਹ ਦੇਖ ਲੈ ਫਿਰ, ਆ ਜਾ ਦੇਖ ਲੈ, ਆ ਜਾ, ਸ਼ਰਤ ਲਾਉਣੀ ਆ?
ਤੁਸੀਂ ਕਿਹੜਾ ਕੀਤਾ ਹੋਊ? ਸ਼ਰਤ ਲਾ ਲਾ ਲੈ।
ਆ ਜਾ, ਟਰੈਕਟਰ ਟਰੈਕਟਰ ਦੀ ਸ਼ਰਤ।
ਨਹੀਂ ਚੱਲ ਠੀਕ ਹੈ। ਨਹੀਂ, ਆਹ ਲਿਖਿਆ ਤੁਸੀਂ ਫੋਰ ਬਾਈ ਫੋਰ, ਉਹਦੇ ਤੇ ਵੀ ਲਿਖਿਆ, ਕੀਤਾ ਹੈਗਾ ਵਾਕਈ?
ਹਾਂ ਹਾਂ, ਇਹ ਬਈ ਕੱਲੇ ਵੇਟ ਨਹੀਂ ਲਾਏ ਮੂਰੇ ਦੇ, ਵੇਟ ਕੱਲਾ ਬੰਪਰ ਇਹ ਉਹ ਨਾ ਨਾ ਦਿਖਾਉਣ ਵਾਸਤੇ, ਆਦੇ ਰੂਪ ਐਗਰੋ ਭਾਈ ਰੂਪਾ, ਇਹ ਲੋਕਾਂ ਨੂੰ ਦਿਖਾਉਣ ਵਾਸਤੇ ਲਾਇਆ ਕੱਲਾ ਬੰਪਰ, ਵੇਟ ਨਹੀਂ ਲਾਏ।
ਹਾਂ, ਪਹਿਲਾਂ ਇਦੋਂ ਪਹਿਲਾਂ ਤਾਂ ਨਹੀਂ ਕੋਈ ਹੋਇਆ ਨਾ?
ਉਹ ਫੋਰ ਬਾਈ ਫੋਰ ਆ ਇਹ, ਇਹ ਤੋਂ ਪਹਿਲਾਂ ਨਹੀਂ ਹੋਇਆ।
ਤੁਸੀਂ ਕਰਤਾ?
ਹਾਂ ਹਾਂ, ਇਹ ਕਰਤਾ ਆਪਾਂ ਕਰਤਾ।
ਤੁਸੀਂ ਕਿਵੇਂ ਕਰਤਾ ਬਈ? ਜੁਗਾੜ ਕੀਤਾ ਕੋਈ?
ਲੈ ਯਾਰ ਜਗਾੜ, ਯਾਰ ਜਗਾੜ ਕੌਣ ਕਹਿੰਦਾ ਯਾਰ?
ਹੋਰ ਕੀ ਕੀਤਾ ਫਿਰ ਦੱਸ ਦੇ, ਦੱਸ ਦੱਸ ਫਿਰ, ਵੀਡੀਓ ਜਾਣੀ ਆ ਬਈ ਲੋਕਾਂ ਮੂਹਰੇ।
ਤੂੰ ਸ਼ਰਤ ਲਾ ਲਾ ਜੇ ਨਾ ਹੋਇਆ। ਆ ਜਾ ਦਿਖਾ ਦਿੰਦੇ, ਆ ਜਾ ਆ ਜਾ, ਆ ਦੇਖ, ਆ ਸ਼ਾਫਟੀ ਲਾਤੀ ਤੇ ਬਸ ਹੋ ਗਿਆ।
ਆ ਦੱਸ ਫਿਰ, ਦੱਸ ਦੱਸ ਦੱਸ। ਆਹ ਥੱਲੇ ਜਿਹੜਾ ਆਉਂਦਾ ਜੁਗਾੜਮੈਂਟ।
ਆ ਕੱਲੀ ਸ਼ਾਫਟੀ ਜੀ ਫਿੱਟ ਕਰਤੀ ਤੇ ਲੋਕ ਕਹਿੰਦੇ ਆ ਆ ਹੋ ਗਿਆ।
ਹਾਂ ਯਾਰ, ਐਂ ਕਿਵੇਂ ਹੋਊਗਾ? ਐਂ ਥੋੜੀ ਹੁੰਦਾ।
ਨਹੀਂ ਯਾਰ, ਆ ਦੇਖ ਸ਼ਾਫਟ ਜੀ ਫਿੱਟ ਕੀਤੀ ਆ, ਦੇਖ।
ਨਹੀਂ ਨਹੀਂ, ਪੂਰੀ ਗੱਲ ਦੱਸ ਬਈ, ਐਂ ਕਿਵੇਂ ਹੋ ਜੂ ਯਾਰ? ਇਹ ਤਾਂ ਤੁਸੀਂ ਪੇਂਟ ਪੂੰਟ ਜਮਾ।
ਨਹੀਂ ਨਹੀਂ, ਕੱਲੀ ਲੋਕ ਕਹਿੰਦੇ ਨਾ ਸ਼ਾਫਟ ਜੀ ਲਾ ਕੇ ਕੰਪਨੀ ਵਾਲੇ ਨੇ ਕੰਮ ਆਹ ਦਿੱਤੀ ਆ ਪਲੇਟ, ਤੇ ਆਪਾਂ ਉਵੇਂ ਬਸ ਸ਼ਾਫਟ ਜੀ ਲਾ ਕੇ ਤੇ ਸਿੱਧੀ ਪੀਟੀਓ ਤੋਂ ਲਾਤੀ।
ਹਾਂ, ਕੰਪਨੀ ਵਾਲੇ ਕਿਵੇਂ ਕਰਦੇ ਫੋਰ ਬਾਈ ਫੋਰ?
ਕੰਪਨੀ ਵਾਲੇ ਜਿਵੇਂ ਆਪਾਂ ਕਰਦੇ ਆ ਐਂ ਕਰਦੇ ਆ।
ਐਂ ਕਰਦੇ ਆ।
ਕੰਪਨੀ ਵਾਲੇ ਕੀਤਾ ਹੀ ਨਹੀਂ। ਪਹਿਲੀ ਗੱਲ ਇੱਕ ਹੀ ਟਰੈਕਟਰ ਆਇਆ, ਇੱਕ ਟਰੈਕਟਰ ਆਇਆ, ਉਹ ਵੀ ਉਨਾਹਠ ਗਿਆਰਾਂ ਨਹੀਂ, ਪਚੱਤਰ ਬਾਈ ਆ ਉਹ।
ਅੱਛਾ, ਉਹ ਆਇਆ ਸੀ ਫੋਰ ਬਾਈ ਫੋਰ,
ਹਾਂ, ਉਹ ਕਰਾਰੋ ਗੇ ਕਰਾਰੋ ਗੇਅਰ ਚ ਆ ਉਹ। ਪਰ ਆਪਾਂ ਜਿਹੜਾ ਕੀਤਾ ਇਹ ਸਿੱਧੀ ਸ਼ਾਫਟ ਜੀ ਲਾ ਕੇ ਫੋਰ ਬਾਈ ਫੋਰ ਕਰਤਾ, ਜਮਾ ਸਹੀ ਕਰਦਾ, ਜਿਹੜੇ ਚ ਮਰਜ਼ੀ ਲਾ ਲਾ, ਪੀਟੀਓ ਵਾਲਾ ਗੇਅਰ ਸ਼ੇਡ ਸਾਰੇ ਲਾ ਲਾ।
ਹੁਣ ਇਹ ਸਹੀ ਕੰਮ ਕਰੂਗਾ? ਗੇਅਰਾਂ ਕਿਹੜਿਆਂ 'ਚ ਕੰਮ ਕਰੂਗਾ? ਹਾਈ ਲੋ? ਅੱਛਾ, ਸਾਰੀਆਂ ਚੀਜ਼ਾਂ 'ਚ।
ਹਾਂ ਹਾਂ ਹਾਂ,
ਮੈਂ ਤਾਂ ਐ ਸੋਚਿਆ ਸੀ, ਮੈਂ ਕਿਹਾ ਵੀ ਇਕੱਲੇ ਆਹ ਤੁਸੀਂ ਟਾਇਰ ਪਾਤੇ ਵੱਡੇ ਤੇ ਆਹ ਪੇਂਟ ਮਾਰਤਾ ਖੱਟਾ ਤੇ ਸੰਤਰੀ ਤੇ ਮੈਂ ਕਿਹਾ ਬਣ ਗਿਆ ਫੋਰ ਬਾਈ ਫੋਰ।
ਨਹੀਂ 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 ਬਈ, ਜਮਾ ਓਕੇ ਕੀਤਾ। ਜਿਵੇਂ ਲੋਕ ਕਰਦੇ, ਲੋਕ ਕਹਿੰਦੇ ਆ ਨਾ, ਜਿਵੇਂ ਕਹਿੰਦੇ ਸ਼ਾਰਟ ਲਾ ਕੇ, ਆਪਾਂ ਉਵੇਂ ਫਿੱਟ ਕਰਤਾ।
ਤੇ ਹੁਣ ਤੁਸੀਂ ਇਹ ਬਾਹ ਬੂ ਕੇ ਵੇਖਿਆ ਕਿ ਵਿਖਾਉਣ ਵਾਲਾ ਹੀ ਗੱਲਾਂ?
ਵਾਹ, ਹਾਂ ਚਲਾਇਆ ਸੀ ਅਸੀਂ, ਚਲਾਇਆ ਸੀ, ਚਲਾ ਕੇ ਦੇਖਿਆ, ਹਾਂ ਪੂਰਾ ਵਧੀਆ ਕੀਤਾ।
ਅੱਛਾ, ਕੰਮ ਪੂਰਾ ਕੀਤਾ ਇਹਨੇ? ਅੱਛਾ, ਤੇ ਊਂ ਆ ਸਜਾਵਟ ਖਾਸੀ ਕਰਤੀ, ਇਹਦਾ ਕਾਰਨ ਬਈ?
ਹਾਂ, ਇਹ ਮੇਲੇ ਤੇ ਲੈ ਕੇ ਆਣਾ ਕੱਲ੍ਹ ਨੂੰ ਯਾਰ ਅਸਲ ਦਾ। ਅੱਜ ਹੁਣ ਤੁਰਨਾ ਮੇਲੇ ਤੇ, ਮੁਕਤਸਰ ਮੇਲੇ ਤੇ ਜਾ ਰਿਹਾ ਹੁਣ ਟਰੈਕਟਰ ਇਹ।
ਮੁਕਤਸਰ? ਅੱਛਾ,
ਉੱਥੇ ਆ ਕੇ ਦੇਖ ਸਕਦਾ ਵੀ ਕੋਈ ਵੀ ਬੰਦਾ ਐ ਸ਼ਾਫਟ ਜੀ ਕਹਿੰਦੇ ਆ ਨਾ ਫਿੱਟ ਕਰੀ ਵੀ ਆ, ਆ ਸ਼ਾਫਟ ਜੀ ਆ ਕੇ ਫਿੱਟ ਫਿੱਟ ਕਰੀ ਵੀ ਦੇਖ ਸਕਦਾ ਵੀ ਹਾਂ ਕੰਪਨੀ ਬ੍ਰਾਂਡ ਕੰਮ ਆ ਕਿ ਦੇਸੀ ਕੰਮ ਆ।
ਹਾਂ ਹਾਂ, ਠੀਕ ਹੈ।
ਹਾਂਜੀ,
ਲੈ ਵੀ ਸ਼੍ਰੀ ਮੁਕਤਸਰ ਸਾਹਿਬ ਮੇਲੇ ਤੇ ਕਿੰਨੀ ਤਰੀਕ ਨੂੰ ਪਹੁੰਚ ਜਾਣਾ? ਤੇਰਾਂ ਚੌਦਾਂ ਨੂੰ
ਕੱਲ ਅੱਜ ਹੀ ਪਹੁੰਚ ਜਾਣਾ ਬਾਰਾਂ ਨੂੰ ਸ਼ਾਮ ਨੂੰ, ਅੱਜ ਰਾਤ ਨੂੰ ਪਹੁੰਚ ਜਾਣਾ।
ਅੱਜ ਹੀ ਪਹੁੰਚ ਜਾਣਾ। ਮਤਲਬ ਵੀ ਕੱਲ ਨੂੰ, ਕਿਉਂਕਿ ਵੀਡੀਓ ਪਊਗੀ ਸ਼ਾਮ ਨੂੰ, ਤੇ ਤੇਰਾਂ ਨੂੰ ਚੌਦਾਂ ਨੂੰ ਕੋਈ ਵੀ ਬੰਦਾ ਉੱਥੇ ਪਹੁੰਚਦਾ, ਟਰੈਕਟਰ ਦੇਖ ਸਕਦਾ, ਨਿਰਖ ਸਕਦਾ, ਪਰਖ ਸਕਦਾ ਵੀ ਇਹ ਗੱਲ 'ਚ ਝੂਠ ਤਾਂ ਨਹੀਂ ਕੋਈ।
ਹਾਂ
ਮੈਨੂੰ ਤਾਂ ਬਾਹਲਾ ਬਈ ਪਤਾ ਨਹੀਂਗਾ, ਤੁਸੀਂ ਆਰੀ ਨਿਰਖ ਪਰਖ ਕਰ ਲਿਓ।
ਹਾਂ ਹਾਂ,
ਇਹ ਹੈਗਾ ਬਾਈ ਕੀ ਨਾਂ ਤੇ ਵਰਕਸ਼ਾਪ? ਰੂਪ ਐਗਰੋ।
ਰੂਪ ਐਗਰੋ ਭਾਈ ਰੂਪਾ।
ਪਰ ਹਾਂ ਵੀ ਇੱਕ ਗੱਲ ਜ਼ਰੂਰ ਹੈਗੀ ਵੀ ਭਾਈ ਰੂਪਾ ਜਿਹੜਾ ਪਿੰਡ ਆ ਹਨਾ, ਭਾਈ ਰੂਪ ਚੰਦ ਜੀ ਦੇ ਨਾਂ ਤੇ ਵਸਿਆ ਹੋਇਆ, ਇਤਿਹਾਸਕ ਪਿੰਡ ਹੈ, ਤੇ ਇੱਥੋਂ ਦੇ ਜਿਹੜੇ ਮਿਸਤਰੀ ਆ ਉਹ ਉਹਨਾਂ ਦੀ ਹਰੇਕ ਚੀਜ਼ ਵੀ ਦੁਨੀਆ ਤੱਕ ਪਹੁੰਚਦੀ ਹੈਗੀ, ਕਿਉਂਕਿ ਮੰਨੇ ਪਰਮੰਨੇ ਆ।
ਫੋਰ ਬਾਈ ਫੋਰ ਨਾਲ। ਹੂੰ ਹਾਂ, ਇਤਿਹਾਸਕ ਪਿੰਡ ਆ। ਹਾਂਜੀ, ਸਾਡੇ ਪਿੰਡ ਦਾ ਕੋਈ ਵੀ ਬੰਦਾ ਯਾਰ, ਕੋਈ ਮਿਸਤਰੀ ਆ, ਗੱਪ ਨਹੀਂ ਮਾਰੂਗਾ, ਕੋਈ ਕੰਮ ਕਰੇਗਾ, ਕਮਾਈ ਘੱਟ ਕਰ ਲੂਗਾ ਪਰ ਗੱਪ ਨਹੀਂ ਮਾਰੂਗਾ ਕੰਮ 'ਚ।
ਹਾਂ, ਠੀਕ ਹੈ, ਤੁਹਾਨੂੰ ਬਖਸ਼ਿਸ਼ ਹੀ ਆ ਨਾ ਇਹ।
ਹਾਂ, ਬਖਸ਼ਿਸ਼ ਹੀ ਆ
ਤੇ ਬਈ ਟਾਇਰਾਂ ਟੂਰਾਂ ਦਾ ਕੀ ਕਿਹੜੇ ਪਾਏ ਟਾਇਰ, ਹੋਰ ਵੱਡੇ ਪਾਤੇ ਇਹ?
ਇਹ। ਹਾਂ, ਇਹ ਗਿਆਰਾਂ ਦੋ ਚੌਵੀ ਦੇ ਆ ਮੂਹਰਲੇ ਟਾਇਰ, ਮਗਰਲੇ ਸੋਲਾਂ ਨੌ ਤੀਹ ਦੇ ਆ।
ਅੱਛਾ, ਆਮ ਫੋਰ ਬਾਈ ਫੋਰ ਦੇ ਵੀ ਇਦੋਂ ਤਾਂ ਛੋਟੇ ਹੁੰਦੇ ਵੀ ਟਾਇਰ।
ਹਾਂ, ਆਪਾਂ ਦੇਖੋ ਦੇਖਾ, ਪਰ ਇਹ ਟਰੈਕਟਰ ਦਾ ਲੈਵਲ ਇੱਥੇ ਸਹੀ ਹੋਇਆ ਨਾ।
ਅੱਛਾ, ਲੈਵਲ ਦੇ ਹਿਸਾਬ ਨਾਲ ਕਰਨੇ ਪਏ ਆ।
ਹਾਂ, ਲੈਵਲ ਦੇ ਲੈਵਲ ਦੇ ਨਹੀਂ ਹਾਣ ਦੀ।
ਠੀਕ ਹੈ। ਤੇ ਹਾਂ, ਮੂਸੇ ਵਾਲੇ ਦੇ ਕਰਕੇ ਹੀ ਚੱਲਿਆ ਬਈ ਹਨਾ, ਮੂਸੇ ਵਾਲੇ ਦੀ ਦੇਣ ਆ ਬਈ ਉਨਾਹਠ ਗਿਆਰਾਂ ਨੂੰ ਹਨਾ।
ਇਹ ਮੂਸੇ ਵਾਲੇ ਦਾ ਨੀ ਗੀਤ ਆਇਆ ਸੀਗਾ? ਹਾਂ ਹਾਂ, ਬਸ ਉਹੀ। ਹਾਂ ਹਾਂ ਹਾਂ।
ਤੇ ਟਰੈਕਟਰ ਬਈ ਊਂ ਵੈਸੇ ਬਣਿਆ ਬਹੁਤ ਸੋਹਣਾ ਹਨਾ, ਚੱਲਣ ਦੀ ਗੱਲ ਤਾਂ ਖੇਤ 'ਚ ਪਤਾ ਲੱਗਣੀ ਹੈ, ਪਰ ਵੇਖਣ ਨੂੰ ਬਾਕੀ ਬਈ ਤੁਸੀਂ ਵੀ ਦੱਸ ਦਿਓ ਨਾ ਕਮੈਂਟ ਕਰਕੇ ਵੀ ਕਿਵੇਂ ਲੱਗ ਰਹੀ।
ਹੂੰ
ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ, ਪੂਰਾ ਚਮਕਦਾ ਦਮਕਦਾ।
ਹਾਂਜੀ ਹਾਂਜੀ
ਤੇ ਡੈਕ ਡੁੱਕ ਬਾਈਆਂ ਨੇ ਸਾਰਾ ਲਾਇਆ, ਪਲੇਟਫਾਰਮ ਵੀ ਲਾਤਾ ਹਨਾ। ਤੇ ਬਈ ਤੁਸੀਂ ਕੀ ਕੀ ਮਤਲਬ ਤੁਸੀਂ ਵਰਕਸ਼ਾਪ ਤੇ ਸਾਰਾ ਕੁਝ ਹੀ ਆਪ ਕਰਦੇ?
ਹਾਂਜੀ। ਸਾਰਾ ਕੱਲੀ ਕੱਲੀ ਚੀਜ਼ ਆਪ ਕਰਦਾ, ਫੋਰ ਬਾਈ ਫੋਰ ਵੀ ਆਪ ਕਰਦਾ।
ਫੋਰ ਬਾਈ ਫੋਰ ਵੀ ਤੁਸੀਂ ਆਪ ਕੀਤਾ, ਪਲੇਟਫਾਰਮ ਉਹ ਵੀ ਆਪ?
ਹਾਂ, ਪਲੇਟਫਾਰਮ, ਮਗਰਾੜ, ਟੈਂਕੀ, ਸ਼ੋ, ਇਹ ਤਾਂ ਸਾਡਾ ਆਮ ਹੀ ਕੰਮ ਆ।
ਅੱਛਾ, ਤੁਸੀਂ ਏ ਟੂ ਜ਼ੈਡ ਸਾਰਾ ਕੰਮ ਹੀ ਕਰਦੇ ਆ ਬਈ?
ਹਾਂ ਹਾਂ, ਸਾਰਾ ਕੰਮ ਕਰਦੇ ਆ।
ਠੀਕ ਹੈ। ਤੇ ਜੇ ਕਿਸੇ ਨੇ ਵੀ ਕਰਾਉਣਾ ਹੋਵੇ ਕੋਈ,
ਕਰਾਉਣਾ ਸੰਪਰਕ ਕਰ ਸਕਦਾ ਨੰਬਰ ਤੇ।
ਆਹ ਨੰਬਰ ਹੈਗਾ ਇੱਥੇ ਲਿਖਿਆ, ਆਹ ਦਿਖਾ ਦਿਓ ਬਈ।
ਹਾਂ, ਆ ਵੇ ਅਠਾਨਵੇਂ ਅੱਠ ਸੌ ਅਠਾਸੀ ਗਿਆਰਾਂ ਇੱਕ ਪੈਂਹਠ।
ਤੇ ਉਹ ਬਈ ਜਿਹੜੇ ਦੂਜੇ ਨਾਟਕ ਆਏ ਵੇ ਉਹ ਵੈਸੇ ਕੰਮ ਖਾਤਰ?
ਉਹ ਤਿਆਰ ਹੋਣ ਵਾਸਤੇ ਆਏ ਵੇ ਸਾਰੇ।
ਅੱਛਾ, ਤਿਆਰ ਹੋਣ ਵਾਸਤੇ ਵੀ ਸਿਮ।
ਹਾਂ, ਉਧਰ ਖੜਿਆ ਗਡਾਊਨ ਚ ਆਪਣੇ ਪੰਜ ਛੇ ਪੰਜ ਛੇ ਖੜਿਆ ਟਰੈਕਟਰ ਦਾ।
ਅੱਛਾ, ਹੋਰ ਬਹੁਤ ਖੜੇ ਆ। ਅੱਛਾ ਅੱਛਾ, ਠੀਕ ਹੈ। ਤੇ ਆਹ ਵੀ ਜਿਵੇਂ ਇਹਦਾ ਹਿੱਸਾ ਹੈਗਾ ਇਹ ਇਹ ਮੂਹਰਲਾ ਆਹ, ਤੇ ਇਹ ਮਾੜਾ ਮੋਟਾ ਕੋਈ ਚੇਂਜ ਆ ਕਿ ਮਜ਼ਬੂਤ ਹੈ ਪਹਿਲਾਂ ਨਾਲ?
ਹੂੰ ਹੋਰ ਹਾਂਜੀ, ਇਹ ਪੂਰਾ ਮਜ਼ਬੂਤ ਆ, ਐ ਨਹੀਂ ਦੇਸੀ ਨਹੀਂ ਕੰਮ, ਇਹ ਜੈਨੂਅਨ ਕੰਮ ਆ, ਇਹ ਕੰਪਨੀ ਦਾ ਇਹ ਹਿੱਸਾ ਵੀ ਕਰਾਰੋ ਵਾਲਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਤੇ ਬਈ ਟਰੈਕਟਰ ਆਪਾਂ ਮਗਰੋਂ ਮੂਹਰੋਂ ਸਾਰਾ ਹੀ ਦਿਖਾ ਦਿੰਨੇ ਆ ਹਨਾ। ਹੋਰ ਬਈ ਦੱਸਣ ਵਾਲੀ ਕੋਈ ਗੱਲਬਾਤ ਇਹਦੇ ਚ, ਜਿਵੇਂ ਫੋਰ ਬਾਈ ਫੋਰ ਰਿਲੇਟਡ?
ਹਾਂਜੀ। ਫੋਰ ਬਾਈ ਫੋਰ ਬਾਈ ਆ ਕੇ ਬੰਦਾ ਕੋਈ ਵੀ ਆਹ ਫੋਰ ਬਾਈ ਫੋਰ ਗੇਅਰ ਆ।
ਅੱਛਾ,
ਹਾਂ, ਇਹਦਾ ਫੋਰ ਬਾਈ ਫੋਰ ਇੱਥੇ ਗੇਅਰ ਲੱਗਦਾ।
ਹਾਂ
ਤੇ ਊਂ ਹੀ ਮੈਂ ਤਾਂ ਉਦੋਂ ਉਦੋਂ ਮੈਂ ਪਹਿਲਾਂ ਕਹਿੰਦਾ ਚੌੜ ਕਰਦਾ ਸੀਗਾ ਵੀ ਹਾਈ ਪੀਟੀਓ ਵਾਲਾ ਗੇਅਰ ਪਾਓ ਤੇ ਫੋਰ ਬਾਈ ਫੋਰ ਲਾਓ।
ਹਾਂ ਹਾਂ
ਜਮਾ ਕੰਪਨੀ ਬੈਂਡ ਜਿੰਨਾ ਜਿਵੇਂ ਆਪਣਾ ਕੰਪਨੀ ਨੇ ਕੀਤਾ ਸੀਗਾ ਫੋਰ ਵੀਲ, ਉਦਾਂ ਆਪਾਂ ਫੋਰ ਵੀਲ ਕੀਤਾ ਵਾ ਇਹ ਗੇਅਰਾਂ 'ਚੋਂ।
ਹਾਂ, ਜਮਾ ਸੇਮ।
ਹਾਂ, ਹਾਈ 'ਚ ਵੀ ਚੱਲਦਾ, ਲੋ 'ਚ ਵੀ ਚੱਲਦਾ, ਜਿਹੜੇ ਮਰਜ਼ੀ ਗੇਅਰ ਚ ਲਾ ਲਾ।
ਠੀਕ ਹੈ।
ਹਾਂਜੀ
ਤੇ ਹੁਣ ਆਪਾਂ ਕਹਿ ਸਕਦੇ ਵੀ ਦੁਨੀਆ ਦਾ ਜਾਂ ਜਿਹੜਾ ਵੀ ਪਹਿਲਾ ਉਨਾਹਠ ਗਿਆਰਾਂ ਉਹ ਤੁਸੀਂ ਫੋਰ ਬਾਈ ਫੋਰ ਕੀਤਾ ਹਨਾ,
ਹਾਂ, ਫੋਰ ਬਾਈ ਫੋਰ ਆਪਣਾ ਇਹ ਸਭ ਤੋਂ ਪਹਿਲਾਂ ਨਾਟਕ ਆ, ਕਾਮਯਾਬ ਪੂਰਾ ਵੀ ਆਪਾਂ ਫੁੱਲ ਟਰਾਇਲ ਲੈ ਕੇ ਦੇਖੇ ਵਿਆ।
ਤੇ ਕਾਮਯਾਬ ਪੂਰਾ ਰਹੂਗਾ ਹਨਾ। ਅੱਛਾ, ਫੁੱਲ ਪਾਸ ਆ ਪੂਰਾ, ਕੁਆਲਿਟੀ ਚੈੱਕ
ਹਾਂ ਹਾਂ, ਬਾਈ ਬਲਜਿੰਦਰ ਵਾਲੀ ਵੀਡੀਓ ਤੇ ਦੇਖ ਲੇ ਬੰਦਾ ਕੋਈ ਵੀ।
ਉਹ ਚ ਵਾਣ ਵਾਣ ਚ ਦਿਖਾਇਆ ਹੋਇਆ।
ਹਾਂ ਹਾਂ, ਵਾਹਨ ਚ ਜਮਾ ਪੰਦਰਾਂ ਸੋਲਾਂ ਚ।
ਲੈ ਵੀ ਬਲਜਿੰਦਰ ਮਾਨ ਵਾਲੇ ਚੈਨਲ ਤੇ ਨਾ ਬਾਈ ਕਹਿੰਦੇ ਵੀ ਵੀਡੀਓ ਪਾਈ ਵੀ ਆ, ਤੇ ਤੁਸੀਂ ਚੈੱਕ ਕਰ ਸਕਦੇ ਆ, ਵਾਹ ਵੂ ਕੇ ਪੂਰਾ ਦੇਖਿਆ ਵਾ। ਤੇ ਬਾਕੀ ਕਿਸੇ ਨੇ ਕਰਵਾਉਣਾ ਹਨਾ ਤਾਂ ਬਾਈ ਵਰਗਿਆਂ ਨਾਲ ਸੰਪਰਕ ਕਰ ਸਕਦੇ ਆ।
ਹੂੰ
ਰੂਪ ਐਗਰੋ ਦੇ ਨਾਂ ਤੇ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ ਹੀ ਪੈਂਦਾ ਨਾ ਬਈ ਆਪਣਾ, ਵਰਕਸ਼ਾਪ ਆ ਬਾਈ ਉਹਨਾਂ ਦੀ।
ਹਾਂਜੀ, ਜ਼ਿਲ੍ਹਾ ਬਠਿੰਡਾ।
ਤੇ ਨੰਬਰ ਮੇਰੇ ਖਿਆਲ ਇੱਥੇ ਵੀ ਚੱਲੀ ਜਾਂਦਾ ਅਠਾਨਵੇਂ ਅੱਠ ਸੌ ਅਠਾਸੀ ਗਿਆਰਾਂ ਇੱਕ ਸੌ ਪੈਂਹਠ, ਤੇ ਬਈ ਸੰਪਰਕ ਕਰ ਸਕਦੇ ਆ।
ਹਾਂ, ਗਿਆਰਾਂ ਇੱਕ ਪੈਂਹਠ। ਹਾਂ, ਆ ਬਾਈ ਜੀ ਦੱਸ ਦਿੰਦੇ ਆ, ਅਠਾਨਵੇਂ ਅੱਠ ਸੌ ਅਠਾਸੀ ਗਿਆਰਾਂ ਇੱਕ ਪੈਂਹਠ।
ਤੇ ਤੇ ਕੱਲ ਨੂੰ ਦੱਸ ਦੇ ਵੀ ਕਿੱਥੇ ਮਿਲੋਗੇ।
ਹਾਂ, ਕੱਲ੍ਹ ਨੂੰ ਬਈ ਮੁਕਤਸਰ ਬੱਸ ਸਟੈਂਡ ਦੇ ਤੇ ਪੰਪ ਦੇ ਸਾਹਮਣੇ ਚ ਟਰੈਕਟਰ ਖੜੂਗਾ ਉੱਥੇ ਆਪਣਾ।
ਠੀਕ ਹੈ।
ਹਾਂ।
ਤੇ ਬਾਕੀ ਬਈ ਵੀਡੀਓ ਕਿਵੇਂ ਲੱਗੀ ਹਨਾ, ਤੇ ਕਮੈਂਟ ਕਰਕੇ ਦੱਸ ਦਿਓ, ਤੇ ਪੇਜ ਨੂੰ ਫੋਲੋ ਕਰ ਲਿਓ ਜੇ ਤੁਹਾਨੂੰ ਲੱਗਦਾ ਕਿ ਅਸੀਂ ਵਧੀਆ ਵੀਡੀਓ ਬਣਾਉਣੇ ਤਾਂ। ਧੰਨਵਾਦ ਵੀਰੋ।